ਜਿਹੜੀ ਬਿਮਾਰੀ ਆ ਜੀ, ਇਹ ਹੁੰਦੀ ਆ ਪੈਰਾਂ ਦੇ ਵਿੱਚ ਪਸ਼ੂ ਦੇ ਛਾਲੇ ਹੋ ਜਾਂਦੇ ਆ। ਵਾਇਰਸ ਆਉਂਦਾ ਗਾ ਇੱਕ ਮੌਸਮ ਦੇ ਮੁਤਾਬਕ।
ਅੱਛਾ ਜੀ। ਠੀਕ ਹੈ ਜੀ।
ਪਹਿਲਾਂ ਮੌਸਮ ਦੇ ਮੁਤਾਬਕ ਆਉਂਦਾ ਸੀ, ਹੁਣ ਪਤਾ ਨਹੀਂ ਕਦੋਂ ਆ ਜੀ। ਤੇ ਜਦੋਂ ਛਾਲੇ ਟੁੱਟ ਜਾਂਦੇ ਆ, ਬੁਖਾਰ ਟੁੱਟ ਜਾਂਦਾ, ਫਿਰ ਉਹਦੇ ਨਾਲ ਪਸ਼ੂ।
ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਹਾਂ ਡਾਕਟਰ ਜਗਜੀਤ ਸਿੰਘ ਕੋਲ, ਜਿਨ੍ਹਾਂ ਕੋਲ ਗੋਪੀ ਵਨ ਮੁਰਾ ਬੁੱਲ ਹੈਗਾ ਗਾ, ਤੇ ਆਪਾਂ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਇੱਕ ਤੁਸੀਂ ਜਿਹੜੀ ਮੂੰਹ ਖੁਰ ਦੀ ਬਿਮਾਰੀ ਆ ਉਹਦੇ ਬਾਰੇ ਜਾਣਕਾਰੀ ਦਿਓਗੇ, ਇਹ ਬਿਮਾਰੀ ਹੁੰਦੀ ਕੀ ਹੈ ਜੀ ਸਭ ਤੋਂ ਪਹਿਲਾਂ?
ਪਹਿਲੀ ਗੱਲ, ਜਿਹੜੀ ਬਿਮਾਰੀ ਆ ਜੀ, ਇਹ ਹੁੰਦੀ ਆ ਪੈਰਾਂ ਦੇ ਵਿੱਚ ਪਸ਼ੂ ਦੇ ਛਾਲੇ ਹੋ ਜਾਂਦੇ ਆ। ਇੱਕ ਬਿਮਾਰੀ ਹੁੰਦੀ ਆ ਮੂੰਹ ਦੇ ਵਿੱਚ ਛਾਲੇ ਹੁੰਦੇ ਆ।
ਅੱਛਾ।
ਸਭ ਤੋਂ ਪਹਿਲਾਂ ਜਦੋਂ ਪਸ਼ੂ ਤੁਰਦਾਗਾ ਤਾਂ ਪਸ਼ੂ ਲੰਗ ਮਾਰਨਾ ਸਟਾਰਟ ਕਰਦਾ, ਤਾਂ ਇਹਦਾ ਮਤਲਬ ਜਿਹੜੇ ਅੰਦਰ ਛਾਲੇ ਹੁੰਦੇ ਆ ਉਹ ਆਪਾਂ ਨੂੰ ਪੰਜ ਚਾਰ ਦਿਨਾਂ ਬਾਅਦ ਜਾ ਕੇ ਦੇਖਦੇ ਆ। ਇਹਦੇ ਨਾਲ ਹੀ ਇੱਕ ਬਿਮਾਰੀ ਹੁੰਦੀ ਆ ਮੂੰਹ ਦੇ ਵਿੱਚ ਛਾਲੇ ਹੁੰਦੇ ਆ।
ਠੀਕ ਹੈ ਜੀ। ਅੱਛਾ ਜੀ।
ਠੀਕ ਆ, ਖੁਰਾਂ ਦਾ ਮਤਲਬ ਆ ਪੈਰਾਂ ਦੀ ਬਿਮਾਰੀ ਤੇ ਮੂੰਹ ਦਾ ਮਤਲਬ ਆ ਮੂੰਹ ਦੇ ਵਿੱਚ ਛਾਲੇ, ਮੂੰਹ ਪੱਕ ਜਾਂਦਾ ਜਿਵੇਂ ਬੰਦੇ ਦਾ ਮੂੰਹ ਪੱਕਦਾ।
ਠੀਕ ਹੈ ਜੀ।
ਤੇ ਪਸ਼ੂ ਨੂੰ ਜਿੰਨਾ ਚਿਰ ਛਾਲੇ ਨਹੀਂ ਟੁੱਟਦੇ ਓਨਾ ਚਿਰ ਬੁਖਾਰ ਰਹਿੰਦਾ ਪੂਰਾ ਫੁੱਲ, ਤੇ ਜਦੋਂ ਛਾਲੇ ਟੁੱਟ ਜਾਂਦੇ ਆ ਬੁਖਾਰ ਟੁੱਟ ਜਾਂਦਾ, ਫਿਰ ਉਹਦੇ ਨਾਲ ਪਸ਼ੂ ਚੰਗੀ ਤਰ੍ਹਾਂ ਖਾ ਪੀ ਨਹੀਂ ਪਾਉਂਦਾ ਤੇ ਟੈਂਪਰੇਚਰ ਲਗਾਤਾਰ ਰਹਿੰਦਾ ਗਾ।
ਠੀਕ
ਜਦੋਂ ਛਾਲੇ ਟੁੱਟਣਗੇ ਤਾਂ ਟੈਂਪਰੇਚਰ ਟੁੱਟੂਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅੱਗੇ।
ਤੇ ਜੀ ਜਿਹੜੀ ਇਹ ਬਿਮਾਰੀ ਇਹ ਹੁੰਦੀ ਕਿਵੇਂ ਹੈ ਜੀ ਇਹ?
ਇਹ ਹੋਣ ਦਾ ਕਾਰਨ ਹੈ ਜੀ ਆਪਣੇ ਵਾਇਰਸ ਆਉਂਦਾ ਗਾ ਇੱਕ ਮੌਸਮ ਦੇ ਮੁਤਾਬਕ।
ਅੱਛਾ ਜੀ। ਠੀਕ ਹੈ ਜੀ।
ਪਹਿਲਾਂ ਮੌਸਮ ਦੇ ਮੁਤਾਬਕ ਆਉਂਦਾ ਸੀ, ਹੁਣ ਪਤਾ ਨਹੀਂ ਕਦੋਂ ਆ ਜੀ। ਪਹਿਲਾਂ ਗਿੱਲ ਗਲੌਰੇ ਦੇ ਵਿੱਚ ਆਉਂਦਾ ਸੀ ਜੂਨ ਜੁਲਾਈ ਦੇ ਵਿੱਚ ਜ਼ਿਆਦਾਤਰ, ਅਪ੍ਰੈਲ ਦੇ ਵਿੱਚ ਇਹਦੀ ਵੈਕਸੀਨ ਹੋ ਜਾਂਦੀ ਸੀ, ਪਰ ਹੁਣ ਤਾਂ ਇਹ ਜਨਵਰੀ ਫਰਵਰੀ 'ਚ ਹੀ ਆਉਣਾ ਸਟਾਰਟ ਹੋ ਗਿਆ ਸੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਨਾ, ਇਹਦਾ ਵੀ ਕੋਈ ਟਾਈਮ ਨਹੀਂ ਰਿਹਾ ਵਾਇਰਸ ਦਾ।
ਠੀਕ ਹੈ ਜੀ।
ਤੇ ਦੂਜੀ ਗੱਲ, ਇਸ ਬਿਮਾਰੀ ਤੋਂ ਬਚਣ ਦਾ ਹੈਗਾ ਵੀ ਤੁਸੀਂ ਇਹਦੇ ਨਾਲ ਵੈਕਸੀਨ ਜ਼ਰੂਰ ਲਵਾਓ ਐਨੀਮਲ ਦੇ।
ਠੀਕ ਹੈ ਜੀ। ਵੀ ਇਹ ਵੀ ਇਹ ਪਹਿਲਾਂ ਹੀ ਲਵਾ ਲਈ ਬਿਮਾਰੀ ਆਉਣ ਤੋਂ ਪਹਿਲਾਂ।
ਵੈਕਸੀਨ ਲਵਾਉਣੀ ਜ਼ਰੂਰੀ ਆ, ਪਹਿਲਾਂ ਹੀ ਲਵਾ ਦਿਓ ਜੀ।
ਠੀਕ
ਤੇ ਵੈਕਸੀਨ ਇਸ ਢੰਗ ਨਾਲ ਲਵਾਓ ਦੇਖ ਕੇ ਵੀ ਵੈਕਸੀਨ ਦੀ ਜਿਹੜੀ ਕੋਲਡ ਚੇਨ ਆ ਉਹ ਨਾ ਟੁੱਟੀ ਹੋਵੇ।
ਠੀਕ ਹੈ ਜੀ।
ਠੀਕ ਆ, ਤਾਂ ਵਧੀਆ ਕੰਮ ਕਰੂਗੀ। ਇੱਕ ਪਸ਼ੂ ਦੇ ਡੋਜ਼ ਆ ਜਿਹੜੀ ਉਹ ਸਹੀ ਲਵਾਓ।
ਠੀਕ ਹੈ ਜੀ।
ਕਈ ਭਰਾ ਸਾਡੇ ਕਹਿ ਦਿੰਦੇ ਆ ਵੀ ਜੇ ਡੋਜ਼ ਲੱਗ ਗਈ ਦੁੱਧ ਸੁੱਕ ਜੂ ਜੀ, ਕਟਰੂ ਸਿੱਟ ਜੂ ਜੀ। ਵੀ ਕਟਰੂ ਤਾਂ ਤਾਂ ਹੀ ਸਿੱਟੂ ਨਾ ਜੇ ਜਿਉਂਦਾ ਰਹੂਗਾ।
ਹਾਂਜੀ।
ਪਹਿਲਾਂ ਇਹਦੇ ਵਿੱਚ ਦੋ ਪਰਸੈਂਟ ਸੀਗੀ ਡੈਥ, ਪਰ ਹੁਣ ਮੂੰਹ ਖੁਰ ਤੇ ਗਲ ਘੋਟੂ ਐਚ ਐਸ ਦੋਨੇ ਜੁੜ ਕੇ ਆ ਰਹੇ ਨੇ ਨਾਲ, ਇਹਦਾ ਕਰਕੇ ਨੁਕਸਾਨ ਐਨੀਮਲ ਦਾ ਜ਼ਿਆਦਾ ਹੋ ਰਿਹਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਇਲਾਜ ਕੀ ਹੈ ਜੀ ਫਿਰ ਬਿਮਾਰੀ ਦਾ ਜੀ?
ਇਲਾਜ ਤਾਂ ਦੇਖੋ ਜੀ, ਪਹਿਲਾ ਇਲਾਜ ਤਾਂ ਵੈਕਸੀਨ ਆ।
ਅੱਛਾ ਜੀ।
ਠੀਕ ਆ, ਤੇ ਦੂਜਾ ਤੁਸੀਂ ਕੀ ਕਰਨਾ ਗਾ ਇਹਨੂੰ, ਜਦੋਂ ਤੁਹਾਡੇ ਪਸ਼ੂ ਨੂੰ ਆਉਂਦੀ ਆ ਸਟਾਰਟਿੰਗ ਦੇ ਵਿੱਚ ਟਿਸ਼ੂ ਐਡ ਦੀਆਂ ਗੋਲੀਆਂ ਤਿੰਨ ਸਵੇਰੇ ਤਿੰਨ ਸ਼ਾਮ ਨੂੰ, ਤੇ ਨਾਲ ਸੈਰਾਕੈਂਡ ਪਲੱਸ ਦੀਆਂ ਦੋ ਦੋ ਗੋਲੀਆਂ ਸਵੇਰੇ ਸ਼ਾਮ, ਤੇ ਇੱਕ ਐਫ ਐਮ ਡੀ ਦਵਾਈ ਆਉਂਦੀ ਆ ਹੈਮੋਪੈਥੀ ਦੀ ਡਾਕਟਰ ਜੌਨ ਦੀ, ਉਹ ਤੁਸੀਂ ਦੇ ਸਕਦੇ ਹੋ ਨਾਲ।
ਠੀਕ ਹੈ ਜੀ। ਅੱਛਾ ਜੀ ਡਾਕਟਰ ਸਾਹਿਬ। ਠੀਕ ਹੈ ਜੀ।
ਠੀਕ ਆ, ਉਹ ਦਿਓਗੇ ਤਾਂ ਜ਼ਿਆਦਾ ਬੈਟਰ ਰਹੂਗੀ।
ਠੀਕ ਹੈ ਡਾਕਟਰ ਸਾਹਿਬ।
ਉਹਦੇ ਨਾਲ ਇਹਦਾ ਇਲਾਜ ਵੀ ਹੋ ਜਾਊਗਾ, ਸਸਤਾ ਵੀ ਹੋ ਜਾਊਗਾ। ਜੇ ਮੰਨ ਲਓ ਤੁਹਾਡਾ ਟਾਈਮ ਲੰਘ ਚੁੱਕਿਆ ਵੀ ਪਸ਼ੂ ਕੁਝ ਵੀ ਨਹੀਂ ਖਾਂਦਾ, ਫਿਰ ਪਸ਼ੂ ਨੂੰ ਫਲੂਇਡ ਵੀ ਦੇਣਾ ਪਊਗਾ, ਐਕਸਨਲ ਵਗੈਰਾ ਮਹਿੰਗੇ ਟੀਕੇ ਆ ਉਹ ਵੀ ਲਾਉਣੇ ਪੈਣਗੇ।
ਅੱਛਾ ਜੀ।
ਤਾਂ ਪਸ਼ੂ ਤੋਂ ਮਹਿੰਗਾ ਕੁਝ ਨਹੀਂ ਹੁੰਦਾ, ਉਹਨੂੰ ਬਚਾਉਣ ਵਾਸਤੇ ਉਹਦਾ ਪੂਰਾ ਟ੍ਰੀਟਮੈਂਟ ਕਰਨਾ ਹੀ ਪੈਣਾ।
ਹਾਂਜੀ, ਅਸਲ ਲਈ ਪਹਿਲਾਂ ਵੀ ਧਿਆਨ ਰੱਖੀ ਆਪਾਂ ਵੀ ਪਹਿਲੀ ਵੈਕਸੀਨੇਸ਼ਨ।
ਤੇ ਪੈਰ ਉਖੜ ਜਾਂਦੇ ਆ ਥੱਲਿਓਂ, ਉਹਨਾਂ ਜ਼ਖਮਾਂ ਦਾ ਖਿਆਲ ਰੱਖਣਾ, ਪੈਰਾਂ ਨੂੰ ਧੋ ਕੇ ਰੱਖਣਾ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ, ਜਦੋਂ ਸੁੱਕ ਗਏ ਉਹਨਾਂ ਤੇ ਸੁੱਕੀ ਸਵਾਹ ਜਾਂ ਹਲਦੀ ਉਹ ਭੁੱਕ ਦੋ।
ਹਲਦੀ
ਜ਼ਖਮਾਂ ਦੇ ਉੱਪਰ ਕਦੇ ਵੀ ਕਾਲਾ ਤੇਲ ਨਹੀਂ ਲਾਉਣਾ, ਜ਼ਖਮਾਂ ਨੂੰ ਹਲਦੀ, ਸਰੋਂ ਦਾ ਤੇਲ ਜਾਂ ਸਵਾਹ ਦੇ ਨਾਲ ਹੀ ਤੁਸੀਂ ਕਵਰ ਕਰਨਾ, ਜਾਂ ਕੋਈ ਸਪਰੇਅ ਲੈ ਲਓ ਟੋਪੀ ਕਿਉਰ ਵਗੈਰਾ, ਉਹ ਮਾਰ ਦਿਓ। ਠੀਕ ਹੈ ਨਾ?
ਠੀਕ ਹੈ ਡਾਕਟਰ ਸਾਹਿਬ।
ਠੀਕ ਹੈ ਵੀਰੇ।